ਅਸੀਂ ਇਹ ਤਿੰਨ ਮੂਲ ਸ਼ਬਦਾਂ ਨੂੰ ਲੈ ਕੇ ਕਾਰਵਾਈ ਕਰ ਰਹੇ ਹਾਂ ਇੱਕ ਤਾਂ ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਗਏ ਆ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਲੈ ਕੇ ਜਾਇਆ ਜਾਵੇ ਦੂਸਰੀ ਤਰ੍ਹਾਂ ਜਿਹੜਾ ਇਨਫੋਰਸਮੈਂਟ ਹੈ ਉਹ ਸ਼ਕਤੀ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਬਿਗ ਫਿਸ਼ਰਸ ਨੇ ਜਿਹੜੇ ਵੱਡੇ ਮਗਰਮੱਛ ਨੇ ਜਿਹੜੇ ਵੱਡੇ ਸਪਲਾਈਅਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ ਕਿ ਉਹ ਡਰੱਗਸ ਦੇ ਖਿਲਾਫ ਖੜੇ ਹੋਣ ਔਰ ਪੁਲਿਸ ਦੀ ਸਹਾਇਤਾ ਕਰਨ ਤਾਂਕਿ ਅਸੀਂ ਇਹ ਜਿਹੜਾ ਕੋਡ ਪੰਜਾਬ ਦੇ ਵਿੱਚ ਹੈ ਉਸ ਨੂੰ ਖਤਮ ਕਰ ਜਾਈਏ ਦੇ ਖਿਲਾਫ ਜਿਹੜੀ ਸਾਡੀ ਇੱਕ ਮੁਹਿੰਮ ਹੈ ਪੰਜਾਬ ਸਰਕਾਰ ਦੀ ਔਰ ਪੰਜਾਬ ਪੁਲਿਸ ਦੀ ਉਸ ਨੂੰ ਜਾਰੀ ਰੱਖਦਿਆਂ ਹੋਇਆਂ ਅੱਜ ਅਸੀਂ ਪੂਰੀ ਸਟੇਟ ਦੇ ਵਿੱਚ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਕਰਾ ਰਹੇ ਹਾਂ ਔਰ ਸਾਡਾ ਮਕਸਦ ਹੈ ਕਿ ਜਿਹੜੀ ਸਾਡੀ ਸਪਲਾਈ ਚੇਨ ਹੈ ਇੱਕ ਤਰਫ ਉਹ ਤੋੜੀ ਜਾਵੇ ਔਰ ਦੂਸਰੀ ਤਰਫ ਜਿਹੜੀ ਸਾਡੇ ਡਿਮਾਂਡ ਹੈ ਉਸ ਨੂੰ ਰਿਡਿਊਸ ਕੀਤਾ ਜਾਵੇ ਅਸੀਂ ਇਹ ਤਿੰਨ ਮੂਲ ਸ਼ਬਦਾਂ ਨੂੰ ਲੈ ਕੇ ਕਾਰਵਾਈ ਕਰ ਰਹੇ ਹਾਂ ਇੱਕ ਤਾਂ ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਗਏ ਆ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਲੈ ਕੇ ਜਾਇਆ ਜਾਵੇ ਦੂਸਰੀ ਤਰਫ ਜਿਹੜਾ ਇਨਫੋਰਸਮੈਂਟ ਹੈ ਉਹ ਸ਼ਕਤੀ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਬ੍ਰਿਗ ਫਿਸ਼ਰਸ ਨੇ ਜਿਹੜੇ ਵੱਡੇ ਮਗਰਮਛ ਨੇ ਜਿਹੜੇ ਵੱਡੇ ਸਪਲਾਈਅਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਜਿਹੜੇ ਇਸ ਬਿਜ਼ਨਸ ਦੇ ਵਿੱਚ ਕਲੂਜਨ ਹੈ ਭਾਵੇਂ ਉਹ ਕਿਸੇ ਵਿਭਾਗ ਦੇ ਨਾਲ ਸੰਬੰਧਿਤ ਹੈ ਭਾਵੇਂ ਉਹ ਕਿਸੇ ਹੋਰ ادارے ਨਾਲ ਸੰਬੰਧਿਤ ਹੈ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕੀਤੀ ਜਾਵੇ ਔਰ ਤੀਸਰਾ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ ਕਿ ਉਹ ਡਰੱਗਸ ਦੇ ਖਿਲਾਫ ਖੜੇ ਹੋਣ ਔਰ ਪੁਲਿਸ ਦੀ ਸਹਾਇਤਾ ਕਰਨ ਤਾਂ ਕਿ ਅਸੀਂ ਇਹ ਜਿਹੜਾ ਕੋੜ ਪੰਜਾਬ ਦੇ ਵਿੱਚ ਹੈ ਇਸ ਨੂੰ ਖਤਮ ਕਰ ਸਕੀਏ ਅੱਜ ਐਸੇ ਦੀ ਲੜੀ ਦੇ ਵਿੱਚ ਇਹ ਆਪਰੇਸ਼ਨ ਕਰਾਇਆ ਜਾ ਰਿਹਾ ਹੈ ਜਿਹੜਾ ਜਗਤਪੁਰਾ ਏਰੀਆ ਇੱਕ ਸਾਡਾ ਡਰੱਗਸ ਦਾ ਹੌਟਸਪੌਟ ਹੈ ਜਿੱਥੇ ਕਾਫੀ ਡਰੱਗਸ ਵਕੰਦੀ ਸ਼ਿਕਾਇਤ ਆਂਦੀ ਹੈ ਸੋ ਅੱਜ ਇਸ ਦੀ ਖੇਰਾਬੰਦੀ ਕਰਕੇ ਇਸ ਦੀ ਤਲਾਸ਼ੀ ਲਈ ਜਾ ਰਹੀ ਹੈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਜਿੱਥੇ ਹਰ ਸਾਲ 200 250 ਕਿਲੋ ਸਾਡੇ ਕੋਲ ਹਿਰੋਇਨ ਫੋਰ ਐਗਜ਼ੈਂਪਲ ਰਿਕਵਰ ਹੁੰਦੀ ਸੀ ਇਸ ਸਾਲ ਪਿਛਲੇ 2 ਸਾਲਾਂ ਦੇ ਵਿੱਚ 2300 ਕਿਲੋ ਤੋਂ ਵੱਧ ਅਸੀਂ ਹਿਰੋਇਨ ਦੀ ਰਿਕਵਰੀ ਕੀਤੀ ਹੈ ਜਿਹੜੀ ਕਿ ਇੱਕ ਰਿਕਾਰਡ ਰਿਕਵਰੀ ਹੈ ਇੱਕ ਹੋਰ ਜਿਹੜਾ ਅਸੀਂ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ ਪੰਜਾਬ ਪੁਲਿਸ ਵੱਲੋਂ ਕਿ ਜਿਹੜੇ ਵੱਡੇ ਸਮਗਲਰਸ ਨੇ ਇਹਨਾਂ ਦੀ ਪ੍ਰਾਪਰਟੀ ਫੋਰਫੀਟ ਕਰਨ ਦਾ ਲਗਭਗ 263 ਤੋਂ ਵੱਧ ਕੇਸਸ ਦੇ ਵਿੱਚ ਅਸੀਂ ਪ੍ਰੋਪਰਟੀ ਫੋਰਫੀਚਰ ਦੇ ਕੇਸ ਬਣਾ ਕੇ ਭੇਜੇ ਆ ਜਿਹੜੇ ਵੱਡੇ ਸਮਗਲੇ ਸਨ ਉਹਨਾਂ ਦੇ ਔਰ 200 ਕਰੋੜ ਰੁਪਏ ਤੋਂ ਵੱਧ ਦੀ ਪ੍ਰੋਪਰਟੀ ਇਹਨਾਂ ਦੀ ਪਿਛਲੇ 1 ਸਾਲ ਦੇ ਵਿੱਚ ਅਸੀਂ ਸੀਜ਼ ਕਰ ਚੁੱਕੇ ਹਾਂ ਨਾਲ ਦੀ ਨਾਲ ਜਿਹੜੇ ਸਾਡੇ ਆਪਣੇ ਮਹਿਕਮੇ ਦੇ ਉੱਤੇ ਵੀ ਕਈ ਵਾਰ ਇਲਜ਼ਾਮ ਲੱਗਦੇ ਆ ਕਿ ਕੋਈ ਮਿਲੀ ਭੁਗਤਣਾ ਹੋਵੇ ਅਸੀਂ ਸਾਰੇ ਮੁਲਾਜ਼ਮਾਂ ਨੂੰ ਇਹ ਅਪੀਲ ਵੀ ਕੀਤੀ ਹੈ ਨਾਲ ਜਿਹੜੇ ਬਹੁਤ ਪੁਰਾਣੇ ਮੁਲਾਜ਼ਮ ਸਾਡੇ ਹੋ ਗਏ ਆ ਉਹਨਾਂ ਦੀ ਇੱਕ ਟ੍ਰਾਂਸਫਰ ਪਾਲਿਸੀ ਵੀ ਅਸੀਂ ਲੈ ਕੇ ਆਏ ਆ ਤਾਕੀ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਆ ਟਰਾਂਸਫਰ ਕੀਤਾ ਜਾਵੇ ਔਰ ਇਹ ਜਿਹੜਾ ਸਾਡਾ ਇਹ ਡਰੱਗਸ ਦੇ ਖਿਲਾਫ ਇੱਕ ਮਹਿੰਮ ਚੱਲ ਰਹੀ ਹੈ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ ਇਸ ਨੂੰ ਇੱਕ ਵੱਡਾ ਹੰਗਾਰਾ ਮਿਲੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਸਾਡੇ ਨਾਲ ਉੱਠ ਕੇ ਖੜੋ ਸਾਨੂੰ ਸਾਡੀ ਹਮਦਦ ਕਰੋ ਔਰ ਸਾਡੇ ਨਾਲ ਤਾਬੂਨ ਰੱਖੋ ਤਾਂਕਿ ਇਹ ਜਿਹੜਾ ਡਰੱਗਸ ਦਾ ਕੋਡ ਹੈ ਇਸ ਨੂੰ ਅਸੀਂ ਸਟੇਟ ਚੋਂ ਖਤਮ ਕਰਦੇ ਸਰ ਵੱਡੇ ਮਗਰਮਸਤੀ ਤੁਸੀਂ ਗੱਲ ਕੀਤੀ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ ਕੋਈ ਉਪਰਾਲੇ ਕਿਉਂਕਿ ਲਗਾਤਾਰ ਦੇਖਿਆ ਗਿਆ ਹੈ ਕਿ ਵੱਡੇ ਮਗਰਮਸਤਾ ਫੜੇ ਗਏ ਨੇ ਜਿਹੜੇ ਹੌਟਸਪੌਟ ਏਰੀਆ ਨੇ ਜਿਹੜੇ ਆਇਡੈਂਟੀਫਾਈ ਤੁਸੀਂ ਕਰਦੇ ਹੋ ਉੱਥੇ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਹੋ ਜਾਂ ਫਿਰ ਕਿਸ ਤਰ੍ਹਾਂ ਕੀ ਅਲਰਟਨੈਸ ਜਿਹੜੀ ਹੈ ਇਸ ਨੂੰ ਲੈ ਕੇ ਦੇਖੋ ਜਿਹੜੀ ਲੋਕਾਂ ਦੀ ਅਵੇਅਰਨੈਸ ਦੀ ਗੱਲ ਹੈ ਪਿਛਲੇ 1 ਸਾਲ ਦੇ ਵਿੱਚ ਅਸੀਂ ਤਿੰਨ ਵੱਡੀਆਂ ਮਹਿੰਮ ਪੂਰੀ ਸਟੇਟ ਵਾਈਡ ਮੁਹਿੰਮਾਂ ਸ਼ੁਰੂ ਕੀਤੀਆਂ ਔਰ ਇੱਕ ਚੌਥੀ ਮੁਹਿੰਮ ਅਸੀਂ ਹੁਣ 15 ਤਰੀਕ ਤੋਂ ਸ਼ੁਰੂ ਕੀਤੀ ਹੈ ਜਿਸ ਦੇ ਤਹਿਤ ਅਸੀਂ ਸਮਾਜ ਦੇ ਵੱਖ-ਵੱਖ ਵਰਗਾਂ ਨੂੰ ਸਪੈਸ਼ਲੀ ਜਿਹੜਾ ਸਾਡਾ ਯੂਥ ਹੈ ਮਾਤਾਵਾਂ ਨੇ ਜਿਹੜੀ ਭੈਣਾਂ ਨੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਅਸੀਂ ਐਜੂਕੇਟ ਕਰਦੇ ਹਾਂ ਉਹਨਾਂ ਨੂੰ ਵੱਖ-ਵੱਖ ਐਕਟੀਵਿਟੀਆਂ ਦੇ ਵਿੱਚ ਸ਼ਾਮਿਲ ਕਰਦੇ ਹਾਂ ਤਾਂ ਕਿ ਉਹ ਡਰੱਗਸ ਤੋਂ ਪਰੇ ਹਟਣ ਔਰ ਪੁਲਿਸ ਦੀ ਜਿਹੜੀ ਪੁਲਿਸ ਔਰ ਲੋਕਾਂ ਦੇ ਵਿਚਕਾਰ ਇੱਕ ਦੂਰੀ ਹੈ ਉਸ ਨੂੰ ਘਟ ਘਟ ਕੀਤਾ ਜਾਵੇ ਔਰ ਇਸ ਦੇ ਬਾਰੇ ਡਰੱਗਸ ਦੇ ਖਿਲਾਫ ਕੋਟ ਕੇ ਸਾਡੀ ਨਾਲ ਤਾਬੁਨ ਕਰ ਸਰ ਬੀਐਸਐਫ ਦੇ ਨਾਲ ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਹੈ ਕਿਉਂਕਿ ਪਿਛਲੇ ਦਿਨਾਂ ਵੀ ਬੀਐਸਐਫ ਦੀ ਕੋਆਰਡੀਨੇਸ਼ਨ ਤੇ ਜੁਆਇੰਟ ਆਪਰੇਸ਼ਨ ਦੇ ਨਾਲ ਕਾਫੀ ਵੱਡੀ ਜਿਹੜੀ ਹੈਗੀ ਖੇਪ ਪਈ ਗਈ ਸੀ ਕਿਸ ਤਰ੍ਹਾਂ ਦਾ ਕੋਆਰਡੀਨੇਸ਼ਨ ਜਿਹੜਾ ਸਾਡਾ 553 ਕਿਲੋਮੀਟਰ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 2 ਸਾਲਾਂ ਦੇ ਵਿੱਚ ਲਗਭਗ 287 ਤੋਂ ਵੱਧ ਹੁਣ ਤੱਕ ਡਰੋਨ ਸਾਈਟਿੰਗਸ ਹੋਈਆਂ ਜਿਸ ਦੇ ਵਿੱਚ 150 ਤੋਂ ਵੱਧ ਡਰੋਨ ਅਸੀਂ ਫੜਨ 'ਚ ਕਾਮਯਾਬ ਹੋਏ ਆ ਔਰ ਡਰਗ ਮੈਨੇਜਮੈਂਟ ਦੀ ਇੱਕ ਅਸੀਂ ਵੱਖਰੀ ਪਾਲਿਸੀ ਲੈ ਕੇ ਆਏ ਹਾਂ ਪੂਰਾ ਪੰਜਾਬ ਸਰਕਾਰ ਵੱਲੋਂ 40 ਕਰੋੜ ਰੁਪਏ ਸਾਨੂੰ ਦਿੱਤਾ ਗਿਆ ਹੈ ਜਿਸ ਦੇ ਵਿੱਚ 20 ਕਰੋੜ ਦੇ ਅਸੀਂ ਕੈਮਰੇ ਲਗਾ ਰਹੇ ਹਾਂ ਜਿਹੜੇ ਸਾਡੇ ਸਟਰੈਟੈਜਿਕ ਲੋਕੇਸ਼ਨਸ ਦੇ ਉਤੇ 10 ਕਰੋੜ ਰੁਪਏ ਨਾਲ ਅਸੀਂ mobility ਬਣਾ ਰਹੇ ਹਾਂ ਔਰ 10 ਕਰੋੜ ਦੇ ਨਾਲ ਅਸੀਂ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰ ਰਹੇ ਹਾਂ ਬਾਰਡਰ ਦੇ 5 ਕਿਲੋਮੀਟਰ ਦੇ ਅੰਦਰ ਦੀ ਪਿੰਡ ਦੇ ਵਿੱਚ ਬੀਐਸਐਫ ਦੇ ਨਾਲ ਸਾਡਾ ਪੂਰਾ ਤਾਲਮੇਲ ਰਹਿੰਦਾ ਹੈ ਔਰ ਬੀਐਸਐਫ ਦੇ ਨਾਲ ਅਸੀਂ ਮਿਲ ਕੇ ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੇ ਸਾਡੇ 7 ਜ਼ਿਲ੍ਹੇ ਪੈਂਦੇ ਆ ਬਾਰਡਰ ਦੇ ਉੱਤੇ ਉਹਨਾਂ ਸਤਾਂ ਦੇ ਉੱਤੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕੀਤਾ ਹੈ ਔਰ ਉੱਥੇ ਵੀ ਅੱਜਕੱਲ ਇਨਸੀਡੈਂਟਲੀ ਅਸੀਂ ਰੈਡ ਅਲਰਟ ਜਾਰੀ ਕੀਤਾ ਹੋਇਆ ਹੈ ਔਰ ਬੜੇ ਵੱਡੇ ਪੱਧਰ ਤੇ ਉੱਥੇ ਸਰਚ ਆਪਰੇਸ਼ਨਸ ਚੱਲ ਰਹੇ